हां जी ਪੰਜਾਬੀਓ ਇਹਨੇ ਫੜ ਗਿਆ ਸੋ ਜਾਤਾ ਕੁਸ ਫੈਲਾ ਵਾਲੇ ਨੇ ਵੇੜ ਕੇ ਕੋਸਾ ਰਿੰਦਾ ਗੁੰਡਾ ਰੱਖਣਾ ਤਰਾ ਜਿਹੜਾ ਬਿਠਾਇਆ ਸਿਰ ਤੇ ਭਵੰਤ ਸਿੰਘ ਨੇ ਵੇੜ ਦੂਗਾ 25 ਬੰਦੇ ਰੱਖਿਆ ਬੈਟਨ ਇੰਸਪੈਕਟਰ 13 ਬੰਦੇ ਬਾਹਰ ਨੇ 12 ਪੰਜਾਬ ਦੇ ਆ ਦੇਖ ਲਓ 55 60 ਫੀਸਦੀ ਬੰਦੇ ਬਾਹਰਲੇ ਸੂਟਾ ਦਵਾ ਕੇ ਸਾਡੇ ਨੌਕਰੀਆਂ ਤੇ ਬੈਠ ਰਹੇ ਆ ਸਾਡੇ ਨੇ ਕਹਿੰਦੇ ਸਾਡੇ ਕਿਹੜਾ ਬਾਹਰਲੇ ਸੂਬੇ ਜਾਂਦੇ ਨਹੀਂ ਸਾਡੇ ਨੇ ਨਹੀਂ ਜਾਂਦੇ ਜਿੰਨੇ 60 70 ਫੀਸ ਦੀ ਹਰ ਨੌਕਰੀ ਦੇ ਵਿੱਚ ਬਾਹਰਲੇ ਬੰਦੇ ਆ ਕੇ ਬੈਠ ਰਹੇ ਆ ਸਾਡੇ ਨੇ ਕਹਿੰਦੇ ਸਾਡੇ ਪੜ੍ਹਦੇ ਲਿਖਦੇ ਨਹੀਂ ਹੈਗੇ ਗੱਲ ਇਹ ਨਹੀਂ ਹੈਗੀ ਅਸਲ ਕਾਰਨ ਉਹਦਾ ਇਹ ਆ ਕਿ ਸਾਡੇ ਧਿਆਨ ਮਾਰੋ ਪੰਜਾਬੀ ਬੋਲੀ ਤੇ ਜੀਕੇ ਜਿਹੜੀ ਜਨਰਲ ਨੌਲੇਜ ਹੈ ਉਹ ਸਿਰਫ ਤੇ ਸਿਰ ਸਾਡੇ ਪੇਪਰਾਂ 'ਚ ਪੰਜਾਬ ਦੇ ਕਿੰਨੇ 10% ਦੀ ਆ ਮਹਾਰਾਸ਼ਟਰ ਦੇ ਕਿੰਨੇ ਆ 35% ਦੀ ਰਾਜਸਥਾਨ 'ਚ 50% ਯੂਪੀ ਦੀ 24 ਕੇਰਲਾ ਚ 45 ਕਾਮਲਾਡੁੱਜ 55 ਉਥੋਂ ਦੀ ਬੋਲੀ ਵਿਲਾਤੀ ਮਰਾਠੀ ਤਾਮਲ ਤੇਲਗੂ ਉਥੋਂ ਦੇ ਜਨਰਲ ਨੌਲੇਜ ਇੰਨੇ ਇੰਨੇ ਪਰਸੈਂਟ ਰੱਖੇ ਨੇ ਪੰਜਾਬ ਸਿਰਫ ਤੇ ਸਿਰਫ 10% ਦੀ 10% ਉਹ ਵੀ ਬਹੁਤ ਸੌਖੇ ਸਵਾਲ ਜਿਹੜਾ ਜਿੱਥੋਂ ਬੰਦਾ ਚੱਲ ਕੇ ਮਾਰ ਗਿਆ ਕੇ ਹੱਲ ਕਰਦੇ ਜਾਣ ਬੁੱਝ ਦੇ ਸ਼ਾਸਤ ਦੇ ਨਾਲ ਸਾਡੀ ਨੌਜਵਾਨ ਜੱਟਾਂ ਦਾ ਟਾਕਾ ਮਾਰਿਆ ਜਾ ਰਿਹਾ ਦੂਜਾ ਕਾਰਨ ਸੁਣ ਲੋ ਇੱਕ ਪੀਸਿਸ ਕੰਪਨੀ ਹੈ ਜਿਹੜੀ ਪ੍ਰਾਈਵੇਟ ਕੰਪਨੀ ਹੈ ਕੈਪਟਨ ਸਰਕਾਰ ਵਾਲੇ ਕੰਟਰੈਕਟ ਹੋਇਆ ਸੀਦਾ ਉਹ ਕੰਪਨੀ ਪੇਪਰ ਲੈ ਰਹੀ ਹੈ ਉਹ ਪੇਪਰ ਲੀਕ ਵੀ ਕਰਦੇ ਆ ਪੇਪਰ ਗਾਹਾਂ ਪਚਾਦ ਹੁੰਦੇ ਆ ਉਹ ਪਹਿਲੇ ਉਹਨਾਂ ਕੋਲ ਪਹੁੰਚ ਜਾਂਦੇ ਆ ਤੇ ਉਸ ਕਰਕੇ ਵੀ ਜਿਹੜੇ ਬਾਲਰ ਸੁੱਡਾਂ ਦੇ ਬੰਦੇ ਨੌਜਵਾਨ ਸਾਡੇ ਨੌਜਵਾਨਾਂ ਦੇ ਅਕਲ ਦੇ ਆ ਕੇ ਬਹਿ ਜਾਂਦੇ ਆ ਸਾਡੇ ਕੋਲੇ ਪੀਪੀਐਸਸੀ ਆ ਸਾਡੇ ਕੋਲੇ ਪੀਐਸਐਸਬੀ ਆ ਕੀ ਪੰਜਾਬ ਸਰਕਾਰ ਉਹਨਾਂ ਨਾਲ ਹੀ ਪੇਪਰ ਨਹੀਂ ਲੈ ਸਕਦੀ ਲੈ ਸਕਦੀ ਹੈ ਪਰ ਇਹ ਬਹੁਤ ਵੱਡੀ ਸ਼ਾਸ ਦੇ ਨਾਲ ਪੰਜਾਬ ਦੇ ਅੱਗੇ ਡਾਕਾ ਮਾਰਿਆ ਜਾ ਰਿਹਾ ਉਹ ਇਸੇ ਕਰਕੇ ਦਾ ਪੰਜਾਬ ਦੇ ਲੋਕੋ ਸੁਰੂ ਕਲਪਦੇ ਆ ਕਿ ਇਹ ਤੇ ਕਾਨੂੰਨ ਬਣਾਉਣਾ ਚਾਹੀਦਾ ਜ਼ਮੀਨਾਂ ਦੀ ਖਾਤਰ ਵੀ ਬਾਹਰਲਾ ਬੰਦਾ ਜ਼ਮੀਨ ਨਾਲ ਲੈ ਸਕੇ ਦੂਜੇ ਸੁੱਖਾਂ ਦੀ ਧਰਤੀ ਦੇ ਉੱਤੇ ਅਜੇ ਡੋਮਿਸਾਈਲ ਤੇ ਦੋਨਾਂ ਫੈਮਿਨ ਨੂੰ ਆਪਣੀ ਮਿਲਣੀ ਚਾਹੀਦੀ ਤੇ ਪੰਜਾਬ ਦੇ ਨੂੰ ਆਤਰੰਤਰ ਦੀਆਂ ਵੋਟਾਂ ਨੇ ਕੋ ਮੁੱਦਾ ਹੈਗਾ ਨਾ ਵੋਟਾਂ ਚ ਜ਼ਮੀਨਾਂ ਦੇ ਕਾਨੂੰਨ ਦਾ ਨੌਕਰੀਆਂ ਦਾ ਰੁਜ਼ਗਾਰ ਦਾ ਪਾਣੀ ਦਾ ਰਾਹ ਧਾਨੀ ਦਾ ਡੈਮਾਂ ਦਾ ਕੋ ਮੁੱਦਾ ਹੈ ਸਾਰੇ ਲੋਕੇ ਮੁੱਦਾ ਸੁਣਨ ਤਿਆਰ ਹੈਗੇ ਆ ਬੈਠੇ ਰੋਟਿਪ ਕਰਕੇ ਤੇ ਸਾਰਾ ਕੁਝ ਦਾ ਲੁਟਾ ਦੇਣਾ ਬਰਬਾਦ ਕਰ ਦੇਣਾ ਪੰਜਾਬ ਦਾ ਹਲੇ ਕਰੇ ਪੰਜਾਬ ਨਾਲ ਹੋ ਕੀ ਰਿਹਾ ਉਹ ਹੱਦ ਹੋ ਗਈ ਯਾਰ 25 ਬੰਦੇ ਅੱਥੇ 25ੋਂ 13 ਬੰਦੇ ਬਾਹਰ ਰੇ ਆ ਗਏ ਹਲੇ ਤਾਂ ਕਹਿੰਦੀ ਹੁੰਦਾ ਪੰਜਾਬ ਨਾਲ ਹੋ ਰਹਿ ਗਿਆ ਪੰਜਾਬ ਦਾ ਪਿੱਛੇ ਤੂੰ ਜਾ ਕੇ ਲੈ ਕੇ ਦਿਖਾ ਮੈਨੂੰ ਰਫਮਾਟਰ ਜਾਓ ਕੋਈ ਜ਼ਮੀਨ ਲਓ ਕੋਲਾ ਖਰੀਦ ਲਓ ਜਾਓ ਉਤਰਾਖੰਡ ਜਾਓ ਦੂਜੇ ਸੂਬੇ ਲੈ ਚੱਕ ਸਾਰੇ ਕੂਤਰ ਗੋਲੇ ਕੂਤਰ ਮੁੱਖਾ ਮਿੱਟੀ ਬੈਠਾ ਲੋਕ ਵੀ ਚੁੱਪਾ ਤੇ ਸਿਆਦਾਨ ਦਾ ਪਹਿਲੇ ਗਈ ਮਾਨਾ ਪੰਜਾਬ ਪ੍ਰਤੀ ਇਹਦਾ ਹੈ ਹੀ ਕਦਾਰ ਪੰਜਾਬ ਦੇ